ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਟਾਈਮ ਜਿਹੜਾ ਸਵੇਰ ਦੇ 5 ਵੱਜ ਗਏ ਤੇ ਕੰਮ ਥੋੜ੍ਹਾ ਬਹੁਤਾ ਜਿਹੜਾ ਆਪਣਾ ਰਸੋਈ 'ਚ ਹੁੰਦਾ ਉਹ ਮੈਂ ਕਰ ਲਿਆ। ਤੇ ਇੱਥੇ ਨਾ ਮੈਂ ਕੱਲ੍ਹ ਦੀ ਚੁੰਨੀ ਤੇ ਲੈਸ ਲਗਾਉਣੀ ਸ਼ੁਰੂ ਕੀਤੀ ਵੀ ਤੇ ਥੋੜ੍ਹੀ ਜਿਹੀ ਕੀਤੀ ਸੀਗੀ ਰਾਤੀ ਤੇ ਇੰਨਾ ਟਾਈਮ ਨਹੀਂ ਲੱਗਿਆ। ਤੇ ਹੁਣ ਮੈਂ ਸੋਚਿਆ ਚਲੋ ਹੁਣ ਕਰ ਲੈਂਦੀ ਹਾਂ। ਇਹ ਨਾ ਮੋਤੀਆਂ ਵਾਲੀ ਲੈਸ ਹੈਗੀ ਵੀ ਇੱਕ ਮਤਲਬ ਜਿਹੜਾ ਤੇ ਮਸ਼ੀਨ ਤੇ ਜਿਹੜਾ ਦੂਜਾ ਪੈਰ ਹੁੰਦਾ ਇੱਕ ਮਤਲਬ ਲਗਾ ਕੇ ਲਗਾ ਲਓ ਮੋਤੀਆਂ ਦੀ ਲੈਸ, ਉਹਦੇ ਨਾਲ ਵੀ ਸੈੱਟ ਨਹੀਂ ਆਇਆ। ਇਸ ਲਈ ਹੁਣ ਮੈਂ ਨਾ ਹੱਥ ਨਾਲ ਹੀ ਲਾਉਣ ਲੱਗੀ ਹਾਂ ਇੱਦਾਂ ਕਰਕੇ ਸੂਈ ਨਾਲ। ਥੋੜ੍ਹਾ ਟਾਈਮ ਤਾਂ ਲੱਗੂਗਾ, ਚਲੋ ਹੁਣ ਜੇ ਲਿਆਂਦੀ ਤਾਂ ਲਾਉਣੀ ਤਾਂ ਪੈਣੀ ਹੈ। ਇਸ ਤਰ੍ਹਾਂ ਕਰਕੇ ਆਹ ਹੈਗੀ ਮੋਤੀਆਂ ਵਾਲੀ ਲੈਸ ਤੇ ਆਹ ਵਾਲੀ ਚੁੰਨੀ ਹੈ। ਤੇ ਹੁਣ ਮੈਂ ਕਿਹਾ ਚਲੋ ਹਜੇ ਬਾਕੀ ਘਰ ਦੇ ਸੁੱਤੇ ਹੋਏ ਆ ਤੇ ਜਦ ਤੱਕ ਮੈਂ ਆਪਣੀ ਹੋਰ ਕੰਮ ਤਾਂ ਨਾ, ਜਦ ਤੱਕ ਉੱਠਦੇ ਨਹੀਂ, ਸਫਾਈ ਵਗੈਰਾ ਵੀ ਨਹੀਂ ਬੰਦਾ ਕਰ ਸਕਦਾ। ਇਸ ਲਈ ਮੈਂ ਕਿਹਾ ਚੱਲ ਥੋੜ੍ਹੇ ਬਹੁਤ ਮੈਂ ਲੈਸ ਲਗਾ, ਕਿਉਂਕਿ ਇੱਦਾਂ ਲਾਉਣ ਲਈ ਹੈ ਨਾ ਟਾਈਮ ਵੀ ਲੱਗਣਾ ਹੱਥ ਨਾਲ ਥੋੜ੍ਹਾ। ਤੇ ਮੈਂ ਤੁਹਾਨੂੰ ਲਾ ਕੇ ਪੂਰੀ ਚੁੰਨੀ ਤੇ ਦਿਖਾਉਂਦੀ ਹਾਂ, ਇੰਨੀ ਕੁ ਲਾਈ ਹੈ। ਇਹ ਵੀ ਉੱਧੜਦੀ ਨਹੀਂ ਹੈਗੀ, ਜਾਣੀ ਥੋੜ੍ਹੀ ਮਿਹਨਤ ਹੁੰਦੀ ਹੱਥ ਨਾਲ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਵੀ ਉੱਧੜ ਜਾਊਗੀ। ਤੇ ਮੈਂ ਦੇਖਦੀ ਹਾਂ ਕਿੰਨੀ ਕੁ ਲੱਗਦੀ ਹੈ, ਕਿਉਂਕਿ ਚੁੰਨੀ ਹੈਗੀ ਆਪਣੀ ਇਹ 2.5 ਮੀਟਰ ਦੀ, ਸਾਰੇ ਪਾਸੇ ਲਗਾਉਣੀ, ਟਾਈਮ ਵੀ ਲੱਗ ਜਾਣਾ। 8 ਮੀਟਰ ਲੈਸ ਹੈਗੀ ਇਹ। ਜਿਹੜੀਆਂ ਲੱਗੀਆਂ ਲਗਾਈਆਂ ਵੀ ਆਉਂਦੀਆਂ ਚੁੰਨੀਆਂ, ਫਿਰ ਉਹ ਆਪਾਂ ਨੂੰ ਕਈ ਵਾਰੀ ਪਸੰਦ ਨਹੀਂ ਆਉਂਦੀ। ਹੁਣ ਜੇ ਪਸੰਦ ਦੀ ਚੀਜ਼ ਬਣਾਉਣੀ ਹੈ ਤਾਂ ਫਿਰ ਉਹਨੂੰ ਟਾਈਮ ਤਾਂ ਲੱਗਣਾ ਹੀ ਹੈ। ਮੈਂ ਬਹੁਤ ਟਰਾਈ ਕੀਤਾ, ਉਹ ਨਾ ਵਿੱਚੋਂ ਵਿੱਚੋਂ ਸੀਣਾਂ ਰਹਿ ਜਾਂਦੀਆਂ ਮਸ਼ੀਨ ਨਾਲ। ਫਿਰ ਮੈਂ ਸੋਚਿਆ ਚਲੋ ਜੇ ਲਾਉਣੀ ਹੈ ਤਾਂ ਫਿਰ ਚੰਗੀ ਤਰ੍ਹਾਂ ਲਾਈਏ। ਚੁੰਨੀ ਨੂੰ ਆਪਣੀ ਨੂੰ ਲੈਸ ਲੱਗ ਗਈ ਚਾਰੇ ਪਾਸੇ। ਆਹ ਦੇਖੋ, ਇੰਨਾ ਪਤਾ ਨਹੀਂ ਲੱਗਦਾ ਵੀ ਇਹ ਸੂਈ ਨਾਲ ਲੱਗੀ ਹੈ ਨਾ। ਇੱਧਰੋਂ ਮੈਂ ਜਿਹੜਾ ਬਰੀਕ ਟਾਂਕਾ ਬਿਲਕੁਲ ਚੱਕਿਆ ਤੇ ਥੋੜ੍ਹਾ ਇੱਧਰੋਂ ਵੱਡਾ ਵੱਡਾ ਚੱਕ ਲਿਆ। ਆਹ ਦੇਖੋ, ਸਾਰੇ ਪਾਸੇ ਲਾਤੀ। ਤੇ ਤੁਸੀਂ ਵੀ ਜੇਕਰ ਮੋਤੀਆਂ ਵਾਲੀ ਲੈਸ ਹੋਵੇ ਮਸ਼ੀਨ 'ਚ ਨਾ ਸੈੱਟ ਨਹੀਂ ਆਉਂਦੀ, ਕਈ ਵਾਰੀ ਸੂਈ ਟੁੱਟਣ ਦਾ ਵੀ ਡਰ ਰਹਿੰਦਾ, ਇਸ ਤਰ੍ਹਾਂ ਕਰਕੇ ਲਗਾ ਸਕਦੇ ਹੋ ਸੂਈ ਨਾਲ। ਅੱਧਾ ਕੁ ਘੰਟਾ ਲੱਗਿਆ ਤਕਰੀਬਨ, ਜੇ ਲਗਾਤਾਰ ਬਹਿ ਜਾਓ ਤਾਂ ਫਿਰ ਇੰਨਾ ਟਾਈਮ ਨਹੀਂ ਲੱਗਦਾ ਹੈਗਾ।
ਲੈਸ ਲਗਾਉਣ ਨਾਲ ਨਾ ਚੁੰਨੀ ਦੀ ਵਧੀਆ ਰੋਹਬ ਜਿਹਾ ਬਣ ਜਾਂਦਾ ਹੈ ਨਾ। ਤੇ ਇਸ ਤਰ੍ਹਾਂ ਕਰਕੇ ਤੁਸੀਂ ਲੈਸਾਂ ਦਾ ਡਿਜ਼ਾਈਨ ਬਣਾ ਸਕਦੇ ਹੋ, ਚਾਹੇ ਬਰੀਕ ਇੱਦਾਂ ਲੈਸ ਵਿੱਚ ਲਾ ਕੇ ਵੀ, ਜਿੰਨਾ ਜ਼ਿਆਦਾ ਭਾਰੀ ਦੁਪੱਟਾ ਬਣਾਉਣਾ ਉਹ ਵੀ ਬਣ ਸਕਦਾ ਲੈਸਾਂ ਨਾਲ ਹੀ। ਜ਼ਰੂਰੀ ਨਹੀਂ ਕਢਾਈ ਵਾਲੇ ਜਿਹੜੇ ਦੁਪੱਟੇ ਉਹ ਵੀ ਵਧੀਆ ਲੱਗਦੇ ਆ, ਇਸ ਤਰ੍ਹਾਂ ਕਰਕੇ ਲੈਸਾਂ ਨਾਲ ਡਿਜ਼ਾਈਨ ਕਰਕੇ ਦੇਖਿਓ ਤਾਂ ਉਹ ਵੀ ਵਧੀਆ ਲੱਗਦੇ ਆ। ਜੇ ਵਿੱਚੋਂ ਚਾਹੇ ਲਗਾ ਲਓ, ਚਾਹੇ ਲੰਬੇ ਦਾ ਵੀ ਲੈਸ ਬਰੀਕ ਜਿਹੜੀ ਆਉਂਦੀ ਹੈ, ਪਰ ਮੈਂ ਇਹਨੂੰ ਇੰਨਾ ਕੁ ਡਿਜ਼ਾਈਨ ਕਰਨਾ ਸੀਗਾ ਤੇ ਮੈਂ ਕਰ ਲਿਆ। ਤੇ ਮਸ਼ੀਨ ਨਾਲ ਤਾਂ ਬਸ ਉਹੀ 10-15 ਕੁ ਮਿੰਟ ਮਸੀਂ ਲੱਗਦੇ ਆ ਤੇ ਲੱਗ ਜਾਂਦੀ ਆ। ਇਸ ਤਰ੍ਹਾਂ ਲੈਸਾਂ ਲਗਾ ਕੇ, ਇਹ ਲੈਸ ਆਈ ਸੀਗੀ 10 ਰੁਪਏ ਮੀਟਰ ਸੱਚ। ਬਾਕੀ ਉਹ ਨਾ ਆਪਣੇ ਆਪਣੇ ਏਰੀਆ ਦਾ ਹਿਸਾਬ ਹੋ ਜਾਂਦਾ, ਕਿਤੇ ਥੋੜ੍ਹੀ ਸਸਤੀ ਵੀ ਮਿਲ ਜਾਂਦੀ, ਥੋੜ੍ਹੀ ਮਹਿੰਗੀ। ਪਰ ਆਹ ਜਿਹੜੀ ਮੋਤੀ ਵਾਲੀ ਲੈਸ ਹੈ ਥੋੜ੍ਹੀ ਆਉਂਦੀ ਹੈ ਨਾ, 10-12 ਰੁਪਏ ਮੀਟਰ ਤੋਂ ਉਰੇ ਤਾਂ ਮੇਰੇ ਹਿਸਾਬ ਨਾਲ ਨਹੀਂ ਕਿਤੇ ਮਿਲਦੀ ਹੋਣੀ। ਉਹ ਹੋਲਸੇਲ ਦੀ ਦੁਕਾਨ 'ਤੇ ਜਿੱਥੋਂ ਅਸੀਂ ਲਿਆਂਦੇ ਆ। ਤੇ ਲੱਗ ਗਈ 7 ਮੀਟਰ ਲੱਗ ਗਈ ਆਹ ਵਾਲੀ ਲੈਸ, ਤੇ ਇੰਨੀ ਕੁ ਬਚ ਗਈ। ਇਹ ਦੇਖੂੰਗੀ ਸੂਟ ਤੇ ਜੇ ਲੱਗਦੀ ਹੈ। ਤੇ ਥੋੜ੍ਹੀ ਜਿਹੀ ਵੱਧੇ ਲਿਆਂਦੀ ਸੀ, ਕਿਉਂਕਿ ਜੇ ਘੱਟ ਜਾਵੇ ਕਈ ਵਾਰ ਨਾਲ ਦੀ ਨਹੀਂ ਮਿਲਦੀ, ਫਿਰ ਜਾਣਾ ਵੀ ਥੋੜ੍ਹਾ ਔਖਾ ਹੋ ਜਾਂਦਾ ਨਾ, ਫਿਰ ਕੰਮ ਵਿੱਚੇ ਲਟਕ ਜਾਂਦਾ। ਇਸ ਲਈ ਮੈਂ 10-20 ਰੁਪਏ ਵੱਧ ਲੈਣੇ ਚੰਗੇ ਆ, ਚਲੋ ਕੰਮ ਆ ਜਾਣੀ, ਵੈਸੇ ਉਹ ਵੇਸਟ ਨਹੀਂ ਜਾਣੀ ਹੈਗੀ। ਤੇ ਅੱਜ ਦੀ ਵੀਡੀਓ ਇੰਨੀ ਕੁ ਸੀਗੀ, ਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਆਹ ਵਾਲੀ ਚੁੰਨੀ ਦੇ ਲੈਸ ਲਾਉਣ ਦਾ ਜਿਹੜਾ ਢੰਗ ਹੈਗਾ। ਮੋਤੀ ਵਾਲੀ ਲੈਸ ਜੇ ਨਹੀਂ ਮਸ਼ੀਨ ਨਾਲ ਲੱਗਦੀ ਤਾਂ ਤੁਸੀਂ ਇੱਦਾਂ ਹੱਥ ਨਾਲ ਲਾ ਸਕਦੇ। ਤੇ ਇਸ ਤਰ੍ਹਾਂ ਹੀ ਵੀਡੀਓ ਨੂੰ ਸਪੋਰਟ ਕਰਦੇ ਰਿਹਾ ਕਰੋ ਪਲੀਜ਼, ਵੀਡੀਓ ਪੂਰੀ ਦੇਖਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵਾਹਿਗੁਰੂ ਕਰੇ ਉਹ ਹਮੇਸ਼ਾ ਹੀ ਇੱਦਾਂ ਹੀ ਹੱਸਦੇ ਵਸਦੇ ਰਹਿਣ ਆਪਣੇ ਘਰਾਂ ਦੇ ਵਿੱਚ, ਤੇ ਵਾਹਿਗੁਰੂ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਚੰਗਾ ਜੀ, ਰੱਬ ਰਾਖਾ।